ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ ਪੰਜਾਬੀ ਟ੍ਰਿਬਿਊਨ ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਹਾਜ਼ਰ ਹਾਂ। ਦਰਸ਼ਕੋ, ਅੱਜ ਖਤਾਂ ਦਾ ਸਿਲਸਿਲਾ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਪਹਿਲਗਾਮ ਹਮਲੇ 'ਚ ਮਾਰੇ ਗਏ ਵਿਅਕਤੀਆਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਸੰਵੇਦਨਾ ਪ੍ਰਗਟ ਕਰਦੇ ਹਾਂ।
ਇਸ ਹਮਲੇ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ, ਥੋੜ੍ਹੀ ਹੈ। ਹਰ ਵਾਰ ਜਦੋਂ ਵੀ ਕੋਈ ਅਜਿਹੀ ਘਟਨਾ ਵਾਪਰਦੀ ਹੈ ਤਾਂ ਅਗਲੇ ਦਿਨ ਅਖਬਾਰ ਪੜ੍ਹਨ ਦਾ ਹੌਸਲਾ ਨਹੀਂ ਪੈਂਦਾ।
ਬਿਲਕੁਲ।
ਪਹਿਲਗਾਮ ਦੀ ਘਟਨਾ ਵੇਲੇ ਵੀ ਇਉਂ ਹੀ ਹੋਇਆ। ਜਦੋਂ ਅਗਲੇ ਦਿਨ ਅਖਬਾਰ ਚੁੱਕੀ ਤਾਂ ਆਪਣੇ ਪਤੀ ਦੀ ਲਾਸ਼ ਕੋਲ ਬੈਠੀ ਨਵੀਂ ਵਿਆਹੀ ਮੁਟਿਆਰ ਦੀ ਤਸਵੀਰ ਦੇਖ ਕੇ ਕਾਲਜੇ 'ਚੋਂ ਰੁੱਗ ਭਰਿਆ ਗਿਆ ਤੇ ਸਾਡੇ ਪਾਠਕਾਂ ਨੇ ਵੀ ਕੁਝ ਅਜਿਹੀਆਂ ਹੀ ਸੰਵੇਦਨਾਵਾਂ ਪ੍ਰਗਟਾਈਆਂ ਨੇ।
ਰਵਨੀਤ, ਸੱਚਮੁੱਚ ਉਹ ਤਸਵੀਰ ਦੇਖ ਕੇ ਜਾਂ ਸਮੁੱਚਾ ਘਟਨਾਕ੍ਰਮ ਦੀਆਂ ਜਿਹੜੀਆਂ ਤਸਵੀਰਾਂ ਮੌਕੇ ਤੋਂ ਆਈਆਂ ਨੇ, ਉਹ ਦੇਖ ਕੇ ਤੁਸੀਂ ਉਦਾਸ ਹੋ ਜਾਂਦੇ ਹੋ। ਉਦਾਸ ਨਹੀਂ ਹੋ ਜਾਂਦੇ, ਤੁਸੀਂ ਡੂੰਘੀ ਉਦਾਸੀ 'ਚ ਲਹਿ ਜਾਂਦੇ ਹੋ। ਬਹੁਤ ਦੇਰ ਤੱਕ ਤੁਸੀਂ ਸਹਿਜ ਨਹੀਂ ਹੋ ਪਾਉਂਦੇ। ਅੱਛਾ, ਉਹ ਖਬਰ ਹੀ ਨਹੀਂ, ਉਸ ਤੋਂ ਬਾਅਦ ਆਉਣ ਵਾਲੀਆਂ ਖਬਰਾਂ ਤੁਹਾਨੂੰ ਹੋਰ ਉਦਾਸੀ ਵੱਲ ਘੇਰ ਕੇ ਲੈ ਜਾਂਦੀਆਂ ਨੇ। ਮੈਨੂੰ ਲੱਗਦਾ ਹੈ ਕਿ ਸਾਡੇ ਪਾਠਕ ਅਤੇ ਦਰਸ਼ਕ ਵੀ ਕੁਝ ਅਜਿਹੀ ਹੀ ਕੈਫੀਅਤ ਚੋਂ ਗੁਜ਼ਰ ਰਹੇ ਨੇ। ਸਾਡੇ ਕੋਲ ਚਿੱਠੀਆਂ ਵੀ ਕੁਝ ਇਸ ਤਰ੍ਹਾਂ ਦੀਆਂ ਆਈਆਂ ਨੇ।
ਹਾਂਜੀ, ਚੰਡੀਗੜ੍ਹ ਤੋਂ ਸੁਖਪਾਲ ਕੌਰ ਹੋਰਾਂ ਨੇ ਵੀ ਅਜਿਹੀਆਂ ਹੀ ਭਾਵਨਾਵਾਂ ਪ੍ਰਗਟਾਈਆਂ ਨੇ।
ਜੀ।
ਉਹ ਲਿਖਦੇ ਨੇ ਕਿ ਪਹਿਲਗਾਮ ਦੀ ਦਰਦਨਾਕ ਘਟਨਾ ਨੇ ਸਿੱਧ ਕੀਤਾ ਹੈ ਕਿ ਜ਼ਰੂਰੀ ਨਹੀਂ ਹਰ ਧਾਰਮਿਕ ਬੰਦਾ ਧਾਰਮਿਕ ਸਿੱਖਿਆਵਾਂ ਨੂੰ ਆਤਮਸਾਤ ਕਰਦਾ ਹੋਵੇ। ਦਹਿਸ਼ਤਗਰਦਾਂ ਨੇ ਬੰਦਿਆਂ ਦਾ ਧਰਮ ਪੁੱਛ-ਪੁੱਛ ਕੇ ਬੰਦਿਆਂ ਨੂੰ ਹੀ ਕਤਲ ਨਹੀਂ ਕੀਤਾ, ਸਗੋਂ ਇਨਸਾਨੀਅਤ ਦਾ ਕਤਲ ਕੀਤਾ।
ਜੀ, ਜੀ, ਜੀ। ਇਸ ਘਟਨਾ ਦੀ ਪੀੜ ਹਰ ਇਨਸਾਨ ਨੇ ਮਹਿਸੂਸ ਕੀਤੀ ਹੈ। ਫਿਰਕੂਪੁਣੇ ਦੀ ਇਹ ਖੂਨੀ ਖੇਡ ਮਾਨਵਤਾ ਲਈ ਬਹੁਤ ਜ਼ਿਆਦਾ ਘਾਤਕ ਹੈ।
ਸੁਖਪਾਲ ਕੌਰ ਹੋਰਾਂ ਦਾ ਇਹ ਵੀ ਕਹਿਣਾ ਹੈ ਕਿ ਧਰਮ ਮਨੁੱਖ ਦਾ ਨਿੱਜੀ ਮਸਲਾ ਹੁੰਦਾ ਹੈ ਤੇ ਸਿਆਸਤ ਨਾਲ ਇਸ ਦਾ ਕੋਈ ਲਾਗਾ ਦੇਗਾ ਨਹੀਂ ਹੁੰਦਾ। ਧਰਮ ਅਤੇ ਸਿਆਸਤ ਨੂੰ ਇੱਕ ਦੂਜੇ ਤੋਂ ਨਿਖੇੜ ਕੇ ਸਮਝਣਾ ਹੀ ਸਾਡੇ ਮੁਲਕ ਦੇ ਹਿੱਤ ਵਿੱਚ ਹੋ ਸਕਦਾ ਹੈ। ਉਹ ਲਿਖਦੇ ਨੇ ਕਿ ਭਾਰਤ ਵਰਗੇ ਬਹੁਵੰਨੇ ਮੁਲਕ ਦੀ ਸਿਆਸਤ 'ਚ ਸੁਧਾਰ ਲਿਆਂਦੇ ਬਿਨਾਂ ਸਮਾਜਿਕ ਸੁਧਾਰ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ।
ਇਸੇ ਚਿੱਠੀ 'ਚ ਉਹ ਅੱਗੇ ਲਿਖਦੇ ਨੇ, ਸਿਆਸਤ ਜੇਕਰ ਧਾਰਮਿਕ ਏਕਾ ਬਣਾਈ ਰੱਖਣ ਦਾ ਸੁਨੇਹਾ ਦੇਵੇ ਤਾਂ ਹੀ ਸ਼ਾਂਤੀ ਦੀ ਆਸ ਬੱਝ ਸਕਦੀ ਹੈ। ਇਸ ਮੌਕੇ ਉਹਨਾਂ ਨੇ ਬਾਬਾ ਨਜਮੀ ਦੀ ਇੱਕ ਨਜ਼ਮ ਦਾ ਹਵਾਲਾ ਦਿੱਤਾ ਹੈ। ਮੈਂ ਤੁਹਾਨੂੰ ਉਹ ਨਜ਼ਮ ਪੜ੍ਹ ਕੇ ਸੁਣਾਉਣਾ ਚਾਹਾਂਗੀ ਜੋ ਉਹਨਾਂ ਨੇ ਚਿੱਠੀ 'ਚ ਲਿਖੀ ਹੈ। ਨਜ਼ਮ ਹੈ ਬਾਬਾ ਨਜਮੀ ਦੀ। ਮਸਜਿਦ ਮੇਰੀ ਤੂੰ ਕਿਉਂ ਢਾਵੇਂ, ਮੈਂ ਕਿਉਂ ਤੋੜਾਂ ਮੰਦਰ ਨੂੰ, ਆ ਜਾ ਦੋਵੇਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ।
ਸਦੀਆਂ ਵਾਂਗੂ ਅੱਜ ਵੀ ਕੁਝ ਨਹੀਂ ਜਾਣਾ ਮਸਜਿਦ ਮੰਦਰ ਦਾ, ਲਹੂ ਤੇ ਤੇਰਾ ਮੇਰਾ ਲੱਗਣਾ ਏ ਤੇਰੇ ਮੇਰੇ ਖੰਜਰ ਨੂੰ।
ਵਾਕਈ ਸੱਚੀ ਗੱਲ ਹੈ, ਅਸੀਂ ਸਾਰਿਆਂ ਨੇ ਇਹ ਨਜ਼ਮ ਸੁਣੀ ਹੋਈ ਹੈ ਤੇ ਇਸ ਵਿਚਲਾ ਜੋ ਦਰਦ ਹੈ ਉਹ ਮਹਿਸੂਸ ਕਰ ਸਕਦੇ ਹਾਂ।
ਬਿਲਕੁਲ।
ਪਰ ਫਿਰਕੂਪੁਣੇ ਵਾਲੀ ਮਾਨਸਿਕਤਾ ਤਹਿਤ ਰਾਹੋਂ ਭਟਕੇ ਵਿਅਕਤੀਆਂ ਤੇ ਉਹਨਾਂ ਦੇ ਆਕਾਵਾਂ ਨੂੰ ਇਸ ਸਭ ਕੁਝ ਨਾਲ ਕੋਈ ਫਰਕ ਨਹੀਂ ਪੈਂਦਾ।
ਬਿਲਕੁਲ, ਫਿਰਕੂਪੁਣੇ ਦਾ ਜੇ ਤੁਹਾਡੇ ਅੰਦਰ ਖਿਆਲ ਹੈ ਨਾ, ਜੇ ਤੁਸੀਂ ਫਿਰਕੂ ਹੋ ਤਾਂ ਉਹ ਤੁਹਾਨੂੰ ਕਿਸੇ ਪਾਸੇ ਨਹੀਂ ਲੈ ਕੇ ਜਾਂਦਾ। ਤੁਸੀਂ ਬੰਦੇ ਨੂੰ ਬੰਦਾ ਨਹੀਂ ਸਮਝਦੇ, ਤੁਸੀਂ ਉਹਨੂੰ ਧਰਮ ਦੇ ਚਸ਼ਮੇ ਤੋਂ ਦੇਖਦੇ ਹੋ।
ਧਰਮਾਂ ਜਾਤਾਂ ਦੇ ਵਖਰੇਵਿਆਂ 'ਚ ਕੁਝ ਨਹੀਂ ਰੱਖਿਆ।
ਬਿਲਕੁਲ।
ਤੇ ਸਾਡੀ ਅਗਲੀ ਚਿੱਠੀ ਯਸ਼ਪਾਲ ਮਾਨਵੀ ਹੋਰਾਂ ਨੇ ਲਿਖੀ ਹੈ ਰਾਜਪੁਰਾ ਟਾਊਨ ਤੋਂ। ਉਹਨਾਂ ਨੇ ਵੀ ਗਮਗੀਨ ਕਰ ਦੇਣ ਵਾਲੀ ਇਸੇ ਘਟਨਾ ਬਾਰੇ ਲਿਖਿਆ। ਉਹ ਲਿਖਦੇ ਨੇ ਕਿ ਮੋਇਆਂ ਨੂੰ ਤਾਂ ਕੋਈ ਮੋੜ ਕੇ ਨਹੀਂ ਲਿਆ ਸਕਦਾ, ਪਰ ਦਹਿਸ਼ਤਗਰਦਾਂ ਦਾ ਖਾਤਮਾ ਹੀ ਪੀੜਤ ਪਰਿਵਾਰਾਂ ਨੂੰ ਥੋੜ੍ਹੀ ਰਾਹਤ ਦੇ ਸਕਦਾ ਹੈ।
ਅਸੀਂ ਆਸ ਕਰਦੇ ਹਾਂ ਕਿ ਇਸ ਹਮਲੇ ਦੇ ਦੋਸ਼ੀਆਂ ਨੂੰ ਸਜ਼ਾ ਜ਼ਰੂਰ ਮਿਲੇਗੀ ਅਤੇ ਪੀੜਤਾਂ ਦੇ ਪਰਿਵਾਰਾਂ ਨੂੰ ਨਿਆਂ। ਦਰਅਸਲ ਦਹਿਸ਼ਤੀ ਮਾਨਸਿਕਤਾ ਦਾ ਜੜ੍ਹੋਂ ਖਾਤਮਾ ਹੋਣਾ ਚਾਹੀਦਾ ਹੈ। ਦੋਸ਼ੀਆਂ ਨੂੰ ਕਾਨੂੰਨ ਅਨੁਸਾਰ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਉਹ ਦੁਬਾਰਾ ਅਜਿਹੇ ਕੁਕਰਮ ਕਰਨ ਦਾ ਹੌਸਲਾ ਨਾ ਕਰ ਸਕਣ।
ਜੀ ਬਿਲਕੁਲ। ਤੇ ਹੁਣ ਅਗਲੀ ਚਿੱਠੀ ਪੜ੍ਹੀਏ।
ਬਿਲਕੁਲ ਜੀ।
ਅਗਲੀ ਚਿੱਠੀ ਅੰਮ੍ਰਿਤਸਰ ਤੋਂ ਪ੍ਰੋਫੈਸਰ ਮੋਹਨ ਸਿੰਘ ਹੋਰਾਂ ਦੀ ਹੈ। ਉਹ ਲਿਖਦੇ ਨੇ ਕਿ ਨਜ਼ਰੀਆ ਪੰਨੇ ਤੇ ਗੁਰਬਚਨ ਜਗਤ ਹੋਰਾਂ ਨੇ ਆਪਣੇ ਲੇਖ ਸ਼ਾਸਨ ਅਤੇ ਸਿਆਸਤ ਦੇ ਸੁਰ ਰਾਹੀਂ ਪੰਜਾਬ ਦੇ ਸੁਨਹਿਰੀ ਕਾਲ ਦੀ ਯਾਦ ਤਾਜ਼ਾ ਕਰਵਾਈ ਹੈ। ਉਦੋਂ ਹਰ ਮਹਿਕਮੇ 'ਚ ਬਾਕਾਇਦਾ ਇੰਸਪੈਕਸ਼ਨਾਂ ਦੀ ਰਵਾਇਤ ਹੁੰਦੀ ਸੀ।
ਜੀ।
ਮੋਹਨ ਸਿੰਘ ਹੋਰੀਂ ਲਿਖਦੇ ਨੇ ਕਿ ਉਹਨਾਂ ਦਾ ਵੱਡਾ ਭਰਾ ਨਵੇਂ ਬਣੇ ਰਾਸ਼ਨਿੰਗ ਮਹਿਕਮੇ 'ਚ ਸਟੈਨੋ ਸੀ। ਇਹ ਵਿਭਾਗ ਸ਼ਹਿਰ ਦੇ ਡੀਸੀ ਕੋਲ ਹੁੰਦਾ ਸੀ। ਉਹਨਾਂ ਨੂੰ ਯਾਦ ਹੈ ਕਿ ਡੀਸੀ ਹਰ ਰੋਜ਼ ਦਫ਼ਤਰ ਵਿੱਚ ਬੈਠਣ ਤੋਂ ਪਹਿਲਾਂ ਕੱਲਮ ਕੱਲੇ ਸਾਈਕਲ ਤੇ ਸ਼ਹਿਰ ਦਾ ਗੇੜਾ ਲਾਉਂਦੇ ਸਨ।
ਨਹੀਂ, ਮੋਹਨ ਸਿੰਘ ਹੋਰਾਂ ਦੀ ਗੱਲ ਬਿਲਕੁਲ ਠੀਕ ਹੈ। ਜਗਤ ਹੋਰੀਂ ਵੀ ਆਪਣੇ ਲੇਖ 'ਚ ਤਕਰੀਬਨ ਇਹੀ ਗੱਲ ਕਹਿ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸੁਚੱਜੇ ਪ੍ਰਬੰਧ ਲਈ ਕਿਸੇ ਉਚੇਚੇ ਫੰਡ ਦੀ ਲੋੜ ਨਹੀਂ ਹੁੰਦੀ, ਬਸ ਵੱਡੇ ਅਫਸਰਾਂ ਨੇ ਆਪਣੇ ਅਖਤਿਆਰਾਂ ਦੀ ਸੁਚੱਜੀ ਵਰਤੋਂ ਕਰਨੀ ਹੁੰਦੀ ਹੈ ਤੇ ਆਪਣੀ ਬਣਦੀ ਜ਼ਿੰਮੇਵਾਰੀ ਨਿਭਾਉਣੀ ਹੁੰਦੀ ਹੈ। ਇਸੇ ਲੇਖ ਦੇ ਵਿੱਚ ਜਗਤ ਹੋਰੀਂ ਮੁਫਤ ਬੱਸ ਸਫ਼ਰ ਅਤੇ ਮੁਫਤ ਬਿਜਲੀ ਸਹੂਲਤ ਤੇ ਕਿੰਤੂ ਕਰਦਿਆਂ ਸਵਾਲ ਕਰਦੇ ਨੇ। ਮੈਂ ਤੁਹਾਨੂੰ ਉਹ ਦੱਸਦੀ ਹਾਂ ਜੋ ਉਹਨਾਂ ਨੇ ਸਵਾਲ ਕੀਤੇ ਨੇ। ਉਹ ਲਿਖਦੇ ਨੇ, ਕੀ ਲੋਕਾਂ ਦਾ ਵਧੇਰੇ ਭਲਾ ਤਦ ਨਹੀਂ ਹੋਵੇਗਾ ਜੇਕਰ ਅਸੀਂ ਹੋਰ ਵੇਰਕਾ, PTL ਜਾਂ ਮਾਰਕਫੈਡ ਸਿਰਜੀਏ? ਕੀ ਇਹ ਜ਼ਿਆਦਾ ਸੇਵਾ ਦਾ ਕਾਰਜ ਨਹੀਂ ਹੋਵੇਗਾ ਜੇਕਰ ਸਾਡੇ ਕੋਲ ਅਜਿਹਾ ਕੌਮਾਂਤਰੀ ਹਵਾਈ ਅੱਡਾ ਹੋਵੇ ਜੋ ਅਸਲੋਂ ਹੀ ਕੌਮਾਂਤਰੀ ਹੋਵੇ, ਜਾਂ ਅਸੀਂ ਅਜਿਹੇ ਸਕੂਲ ਕਾਲਜ ਬਣਾਈਏ ਜਿਨ੍ਹਾਂ ਵਿੱਚ ਬੱਚਿਆਂ ਨੂੰ ਮਿਆਰੀ ਸਿੱਖਿਆ ਦਿੱਤੀ ਜਾਂਦੀ ਹੋਵੇ, ਜਾਂ ਅਸੀਂ ਅਜਿਹੇ ਹਸਪਤਾਲ ਬਣਾਈਏ ਜਿਨ੍ਹਾਂ ਵਿੱਚ ਮਿਆਰੀ ਸਿਹਤ ਸਹੂਲਤਾਂ ਹੋਣ?
ਜੀ ਬਿਲਕੁਲ, ਇਸ ਸਭ ਕੁਝ ਦੀ ਹਾਲੇ ਵੀ ਲੋੜ ਹੈ ਤੇ ਸਦਾ ਰਹੇਗੀ ਵੀ।
ਗੱਲ ਸਿਰਫ ਇੰਨੀ ਹੈ ਕਿ ਤੁਸੀਂ ਸਮੁੱਚਾ ਜਿਹੜਾ ਕੰਮ ਹੈ ਉਹਨੂੰ ਕਿਵੇਂ ਵਿਉਂਤਦੇ ਹੋ ਤੇ ਕਿਵੇਂ ਉਹਨੂੰ ਅਮਲੀ ਰੂਪ ਦਿੰਦੇ ਹੋ।
ਬਿਲਕੁਲ, ਤੇ ਤੁਹਾਡਾ ਇਰਾਦਾ ਉਸ ਨੂੰ ਅਮਲੀ ਰੂਪ ਦੇਣ ਦਾ ਹੈ ਜਾਂ ਨਹੀਂ, ਕਿੰਨਾ ਨੇਕ ਇਰਾਦਾ।
ਕਿੰਨਾ ਨੇਕ ਇਰਾਦਾ ਹੈ। ਬਿਲਕੁਲ।
ਤੇ ਅਗਲੀ ਚਿੱਠੀ ਦੀ ਗੱਲ ਕਰੀਏ।
ਜੀ।
ਹਰਿਆਣਾ ਦੇ ਪਿੰਡ ਕਿਊੜਕ ਤੋਂ ਅਨਿਲ ਕੌਸ਼ਿਕ ਨੂੰ ਗੁਰਪ੍ਰੀਤ ਦਾ ਲੇਖ ਚਿੱਠੀਆਂ ਦੇ ਵੱਡੇ ਜਿਗਰੇ ਬੜਾ ਚੰਗਾ ਲੱਗਿਆ।
ਜੀ।
ਉਹਨਾਂ ਨੂੰ ਇਹ ਲੇਖ ਪੜ੍ਹ ਕੇ ਬਜ਼ੁਰਗਾਂ ਤੋਂ ਸੁਣੇ ਕਿੱਸੇ ਕਹਾਣੀਆਂ ਯਾਦ ਆਏ ਤੇ ਨਾਲ ਹੀ ਉਹਨਾਂ ਰਾਜਿਆਂ ਰਾਣੀਆਂ ਦੀਆਂ ਕਹਾਣੀਆਂ ਵੀ ਜ਼ਿਹਨ 'ਚ ਘੁੰਮਣ ਲੱਗੀਆਂ ਜਿਹੜੇ ਕਬੂਤਰਾਂ ਰਾਹੀਂ ਆਪਣੇ ਸੁਨੇਹੇ ਇੱਕ ਦੂਜੇ ਨੂੰ ਭੇਜਦੇ ਸਨ।
ਬਿਲਕੁਲ ਰਵਨੀਤ, ਜਦੋਂ ਅਸੀਂ ਛੋਟੇ ਸੀਗੇ ਤਾਂ ਤਕਰੀਬਨ ਛੋਟੇ ਕਿਉਂ ਕਹੀਏ, ਜਦੋਂ ਅਸੀਂ ਜਵਾਨ ਵੀ ਹੁੰਦੇ ਸੀ ਉਦੋਂ ਵੀ ਚਿੱਠੀਆਂ ਰਾਹੀਂ ਹੀ ਪਰਿਵਾਰ ਦੇ ਜੀਆਂ ਦਾ, ਰਿਸ਼ਤੇਦਾਰਾਂ ਦਾ ਜਿਹੜਾ ਸੁੱਖ ਸਾਂਦ ਪੁੱਛੀ ਜਾਂਦੀ ਸੀਗੀ। ਇੱਕ ਮੈਂ ਤੁਹਾਨੂੰ ਦੱਸਦੀ ਹਾਂ, ਅਸੀਂ ਜਦੋਂ ਚਿੱਠੀਆਂ ਲਿਖਦੇ ਸੀ ਉਹਦੇ 'ਚ ਅਸੀਂ ਸ਼ੁਰੂ 'ਚ ਲਿਖਦੇ ਹੁੰਦੇ ਸੀਗੇ ਏਕਮਕਾਰ ਜਾਂ ਓਮ ਲਿਖਿਆ ਜਾਂਦਾ ਸੀ, ਫਿਰ ਲਿਖਿਆ ਜਾਂਦਾ ਸੀ, ਪੱਕੇ ਸ਼ਬਦ ਹੁੰਦੇ ਸੀਗੇ, ਉਹ ਹੁੰਦੇ ਸੀਗੇ ਕਿ ਏਕਮਕਾਰ, ਅਸੀਂ ਇੱਥੇ ਰਾਜ਼ੀ ਖੁਸ਼ੀ ਹਾਂ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਰਾਜ਼ੀ ਖੁਸ਼ੀ ਹੋਵੋਗੇ ਤੇ ਅੱਗੇ ਸਮਾਚਾਰ ਇਹ ਹੈ। ਉਸ ਤੋਂ ਬਾਅਦ ਫਿਰ ਘਰ ਦੀ ਖਬਰ ਜੋ ਸੀ ਉਹ ਦਿੰਦੇ ਹੁੰਦੇ ਸੀਗੇ।
ਜੀ ਬਿਲਕੁਲ, ਮੈਨੂੰ ਵੀ ਆਪਣੇ ਬਚਪਨ ਦੀ ਇੱਕ ਬਹੁਤ ਹੀ ਧੁੰਦਲੀ ਜਿਹੀ ਯਾਦ ਹੁਣ ਚੇਤੇ ਆ ਰਹੀ ਹੈ ਕਿ ਅਸੀਂ ਸਾਰੇ ਭੈਣ ਭਰਾ ਬੈਠੇ ਤੇ ਸਾਡੀ ਇੱਕ ਵੱਡੀ ਭੈਣ ਚਿੱਠੀ ਲਿਖਣ ਬੈਠੀ ਨੀਲੇ ਰੰਗ ਦੇ ਲਿਫਾਫੇ ਤੇ, ਤੇ ਉਸਨੇ ਇਹੀ ਸਾਰੀ ਇਬਾਰਤ ਲਿਖੀ ਹੋਊਗੀ, ਮੈਨੂੰ ਪੱਕਾ ਯਕੀਨ ਹੈ ਜਿਹੜੀ ਤੁਸੀਂ ਦੱਸੀ ਹੈ।
ਹੂੰ ਹੂੰ ਨਹੀਂ, ਕਿਸੇ ਦੀ ਲਿਖੀ ਸੀਗੀ, ਆਪ ਹੀ ਆਪਣੀ ਚਿੱਠੀ ਲਿਖ ਰਹੀ ਸੀ?
ਨਹੀਂ ਨਹੀਂ, ਉਹ ਚਾਚਾ ਜੀ ਨੂੰ ਸੰਬੋਧਨ ਕਰਕੇ ਲਿਖ ਰਹੀ ਸੀ।
ਹਾਂ। ਹਾਂ ਹਾਂ
ਤੇ ਉਹਨਾਂ ਨੇ ਇੱਕ ਸ਼ਬਦ ਵਰਤਿਆ ਉਸ 'ਚ, ਲਿਖਤੁਮ ਸਤਵਿੰਦਰ ਕੌਰ।
ਅਖੀਰ ਦੇ ਵਿੱਚ ਲਿਖਿਆ ਹੋਣਾ।
ਜੀ ਬਿਲਕੁਲ, ਤੇ ਉਹ ਲਿਖਤੁਮ ਸ਼ਬਦ ਹੈ ਜਿਹੜਾ ਮੈਂ ਹਾਲੇ ਤੱਕ ਮੇਰੇ ਚੇਤਿਆਂ 'ਚੋਂ ਵਿਸਰਿਆ ਨਹੀਂ।
ਨਹੀਂ, ਲਿਖਤੁਮ ਉਦੋਂ ਵੀ ਹੁੰਦਾ ਸੀ, ਕਈ ਵਾਰੀ ਜੇ ਕੋਈ ਹੋਰ ਬੰਦਾ ਚਿੱਠੀ ਲਿਖਾਉਂਦਾ ਸੀ ਨਾ, ਤੇ ਉਹਦੇ ਵਿੱਚ ਜਿਹੜਾ ਲਿਖਣ ਵਾਲਾ ਹੁੰਦਾ ਸੀ ਉਹਨੂੰ ਹੁੰਦਾ ਸੀ ਵੀ ਮੇਰਾ ਯੋਗਦਾਨ ਵੀ ਤਾਂ ਗਿਣਿਆ ਜਾਵੇ ਵਿੱਚ ਚਿੱਠੀ ਲਿਖਣ ਵਾਲੇ ਦਾ। ਉਹ ਥੱਲੇ ਫਿਰ ਆਪਣਾ ਲਿਖਤਮ ਜ਼ਰੂਰ ਪਾਉਂਦੇ ਸੀ, ਆਪਣਾ ਨਾਲ ਨਾਂ ਲਿਖਦੇ ਹੁੰਦੇ ਸੀਗੇ।
ਕਲਮ ਕਸਾਈ ਸਮਝ ਲਓ ਇਸ ਨੂੰ।
ਬਿਲਕੁਲ ਬਿਲਕੁਲ, ਕਲਮ ਕਸਾਈ ਕਹਿ ਲਓ ਤੁਸੀਂ। ਅੱਛਾ, ਕਈ ਵਾਰੀ ਹੋਰ ਵੀ ਤੁਹਾਨੂੰ ਮੈਂ ਦੱਸਦੀ ਹਾਂ ਕਿ ਲਿਖਤਮ ਦਾ ਕਈ ਵਾਰੀ ਇਹ ਵੀ ਹੁੰਦਾ ਸੀ ਕਿ ਜਦੋਂ ਕੋਈ ਚਿੱਠੀ ਲਿਖਾਉਣ ਵਾਲਾ ਦੂਜੇ ਬੰਦੇ ਨਾਲ ਰੁੱਸਿਆ ਹੁੰਦਾ ਤੇ ਕੋਈ ਤੱਤੀਆਂ ਤੱਤੀਆਂ ਗੱਲਾਂ ਲਿਖਾਉਣੀਆਂ ਚਾਹੁੰਦਾ ਸੀ, ਤੇ ਲਿਖਣ ਵਾਲਾ ਵਿਚਾਰਾ ਸੋਚਦਾ ਸੀ ਕਿ ਵੀ ਇਹ ਤਾਂ ਕੰਮ ਲੜਾਈ ਜ਼ਿਆਦਾ ਵੱਧ ਜਾਣੀ ਹੈ, ਤੇ ਉਹ ਨਾ ਹਾਲਾਤ ਨੂੰ ਸੁਖਾਵਾਂ ਮਤਲਬ ਰੱਖਣ ਵਾਸਤੇ ਉਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਹ ਆਪ ਹੀ ਫਿਲਟਰ ਕਰ ਦਿੰਦਾ ਸੀਗਾ। ਉਹਨਾਂ ਨੂੰ ਸ਼ਬਦਾਂ ਨੂੰ ਨਾ ਜਰਾ ਨਰਮ ਸ਼ਬਦ ਵਰਤ ਕੇ ਗੱਲ ਵੀ ਕਹਿ ਦਿੰਦਾ ਸੀਗਾ, ਤੇ ਇਹੋ ਜਿਹੇ ਸਿਆਣੇ ਲਿਖਤਮ ਵੀ ਹੁੰਦੇ ਸੀਗੇ ਚਿੱਠੀਆਂ ਲਿਖਣ ਵਾਲੇ।
ਜੀ ਬਿਲਕੁਲ, ਤੇ ਲੋਕਾਂ ਨੂੰ ਚਿੱਠੀ ਲਿਖਣ ਤੇ ਰੱਬ ਜਿੰਨਾ ਭਰੋਸਾ ਹੁੰਦਾ ਸੀ।
ਬਹੁਤ ਸਾਰੇ ਚਿੱਠੀ ਲਿਖਣ ਵਾਲੇ ਇਹ ਵੀ ਹੁੰਦੇ ਸੀਗੇ ਕਿ ਉਹਨਾਂ ਨੂੰ ਸਭ ਦੇ ਰਾਜ਼ ਪਤਾ ਹੁੰਦੇ ਸੀ ਵੀ ਕਿਹਨੇ ਚਿੱਠੀ 'ਚ ਕੀ ਸੁਨੇਹਾ ਘਲਾਇਆ ਕਿਸੇ ਨੂੰ, ਪਰ ਉਹ ਕਿਸੇ ਦੇ ਨਾਲ ਸਾਂਝਾ ਨਹੀਂ ਸੀ ਕਰਦੇ।
ਉਹ ਉਹਨੂੰ ਆਪਣੇ ਤੱਕ ਹੀ ਰੱਖਦੇ ਸੀ ਤੇ ਇਹੋ ਜਿਹੇ ਲੋਕਾਂ ਦੀ, ਇਹੋ ਜਿਹੇ ਜਿਹੜੇ ਲਿਖਤ ਸੀ ਨਾ, ਉਹਨਾਂ ਦੀ ਕਾਫੀ ਜਿਹੜੀ ਇੱਜ਼ਤ ਹੁੰਦੀ ਸੀਗੀ ਤੇ ਲੋਕੀ ਉਹਨਾਂ ਦੇ ਕੋਲੋਂ ਹੀ ਚਿੱਠੀ ਲਿਖਾਉਣਾ ਪਸੰਦ ਕਰਦੇ ਸੀ, ਐਵੇਂ ਹਰ ਬਿਲਕੁਲ ਬਿਲਕੁਲ।
ਹਾਰੀ ਸਾਰੀ ਤੋਂ ਨਹੀਂ ਸੀ ਲਿਖਾਈ ਜਾਂਦੇ। ਅਗਲੇ ਖ਼ਤ ਦੀ ਗੱਲ ਕਰੀਏ ਤਾਂ ਲੁਧਿਆਣਾ ਤੋਂ ਪ੍ਰੀਤਮ ਸਿੰਘ ਮੁਕੰਦਪੁਰੀ ਹੋਰਾਂ ਦੀ ਚਿੱਠੀ ਹੈ।
ਜੀ।
ਉਹਨਾਂ ਨੂੰ ਲੱਖਾ ਧੀਮਾਨ ਦਾ ਲੇਖ ਅਖਬਾਰ ਦੀ ਚੇਟਕ ਬੜਾ ਪਸੰਦ ਆਇਆ।
ਜੀ।
ਉਹਨਾਂ ਦੇ ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਜਾਪੀਆਂ।
ਜੀ।
ਤੇ ਉਹ ਲਿਖਦੇ ਨੇ ਕਿ ਹੁਣ ਛੋਟੇ ਬੱਚੇ ਪੁਰਾਣੀਆਂ ਕਿਤਾਬਾਂ ਲੈਣਾ ਪਸੰਦ ਨਹੀਂ ਕਰਦੇ ਤੇ ਨਾ ਹੀ ਕਿਤਾਬਾਂ ਨਾਲ ਪਹਿਲਾਂ ਵਰਗੀ ਭਾਵਨਾਤਮਕ ਸਾਂਝ ਰਹੀ ਹੈ। ਉਹ ਕਹਿੰਦੇ ਕਿ ਅਸੀਂ ਬਚਪਨ ਵਿੱਚ ਕਿਤਾਬਾਂ ਨੂੰ ਧਾਰਮਿਕ ਪੋਥੀਆਂ ਵਾਂਗ ਰੱਖਦੇ ਸੀ। ਜੇ ਕਦੇ ਭੁੱਲ ਭੁਲੇਖੇ ਕਿਤਾਬ ਨੂੰ ਪੈਰ ਲੱਗ ਜਾਂਦਾ ਤਾਂ ਚੁੱਕ ਮੱਥੇ ਨਾਲ ਲਗਾਉਂਦੇ ਤੇ ਮਨ ਹੀ ਮਨ ਵਿੱਚ ਭੁੱਲ ਲਈ ਮੁਆਫੀ ਮੰਗਦੇ।
ਇਹ ਤਾਂ ਗੱਲ ਬਿਲਕੁਲ ਸਹੀ ਹੈ, ਕਿਤੇ ਕਿਤਾਬ ਨੂੰ ਮਾੜਾ ਜਿਹਾ ਪੈਰ ਲੱਗ ਜਾਣਾ ਜਾਂ ਥੱਲੇ ਡਿੱਗ ਜਾਣੀ ਕੋਈ ਕਾਪੀ, ਉਹਨੂੰ ਚੁੱਕ ਕੇ ਅਸੀਂ ਮੱਥੇ ਤੇ ਦੋ ਤਿੰਨ ਵਾਰੀ ਲਾ ਕੇ ਨਾ ਤੇ ਵਿੱਦਿਆ ਪੜ੍ਹਾਈ ਵਿੱਦਿਆ ਪੜ੍ਹਾਈ ਕਹਿ ਕੇ ਮਨ ਮਨ ਵਿੱਚ ਮੁਆਫੀ ਮੰਗਦੇ ਸੀ। ਉਹ ਇੱਕ ਤਰ੍ਹਾਂ ਨਾ ਸ਼ਬਦ ਜਿਹੜਾ ਹੈ ਪਵਿੱਤਰ ਸ਼ਬਦ ਮੰਨਿਆ ਜਾਂਦਾ ਹੈ।
ਜੀ ਬਿਲਕੁਲ।
ਤੇ ਉਹ ਹੁੰਦਾ ਸੀ ਕਿ ਅਸੀਂ ਸ਼ਬਦ ਦੀ ਬੇਹੁਰਮਤੀ ਕੀਤੀ ਹੈ ਤੇ ਉਹਦੇ ਲਈ ਮੁਆਫੀ ਮੰਗਦੇ ਸੀ।
ਜੀ।
ਅਸੀਂ ਸ਼ਬਦ ਦੀ ਜਿਹੜੀ ਹੈ ਇੱਜ਼ਤ ਰੱਖਦੇ ਸੀਗੇ।
ਜੀ ਬਿਲਕੁਲ, ਤੇ ਰੱਖਣੀ ਵੀ ਚਾਹੀਦੀ ਹੈ, ਇਸੇ ਲਈ ਸ਼ਬਦ ਗੁਰੂ ਹੈ।
ਬਿਲਕੁਲ।
ਹੁਣ ਅਸੀਂ ਫਿਰ ਚਿੱਠੀਆਂ ਦੀ ਗੱਲ ਕਰੀਏ ਤਾਂ ਸਾਡੇ ਇੱਕ ਪਾਠਕ ਐਸ ਐਸ ਰਮਲਾ ਨੇ ਸਾਡੇ ਪ੍ਰੋਗਰਾਮ ਤੁਹਾਡੇ ਖ਼ਤ ਨੂੰ ਬੜਾ ਚੰਗਾ ਹੁੰਗਾਰਾ ਦਿੱਤਾ ਹੈ ਤੇ ਸਾਡੀ ਬੜੀ ਹੌਸਲਾ ਅਫਜ਼ਾਈ ਕੀਤੀ ਹੈ।
ਐਸ ਐਸ ਰਮਲਾ ਜੀ, ਤੁਹਾਡਾ ਅਤੇ ਸਾਰੇ ਸਾਡੇ ਦਰਸ਼ਕਾਂ ਦਾ ਬਹੁਤ-ਬਹੁਤ ਸ਼ੁਕਰੀਆ ਕਿ ਤੁਸੀਂ ਪ੍ਰੋਗਰਾਮ ਨੂੰ ਬਹੁਤ ਭਰਵਾਂ ਹੁੰਗਾਰਾ ਦੇ ਰਹੇ ਹੋ।
ਤੇ ਸਾਡੇ ਇੱਕ ਹੋਰ ਪਾਠਕ ਕਰਨੈਲ ਸਿੰਘ ਨਿੱਕਾ ਹੋਰਿਆਂ ਨੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਲਿਖਿਆ ਹੈ ਕਿ ਪੰਜਾਬੀ ਟ੍ਰਿਬਿਊਨ ਆਮ ਅਖਬਾਰ ਦੀ ਦੁਕਾਨ ਤੋਂ ਕਿਉਂ ਮਿਲਣੋਂ ਹਟ ਗਿਆ ਜੀ?
ਜੀ।
ਹਰ ਇੱਕ ਅਖਬਾਰ ਵੇਚਣ ਵਾਲਾ ਕਹਿੰਦਾ ਹੈ ਜੇ 6 ਮਹੀਨੇ ਲਈ ਲਗਾਤਾਰ ਲਗਵਾਓਗੇ ਤਾਂ ਫਿਰ ਲਵਾ ਦਿੰਨੇ ਆ।
ਕਰਨੈਲ ਸਿੰਘ ਨਿੱਕਾ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਤੁਹਾਡੇ ਕਮੈਂਟ ਬਾਕਸ 'ਚ ਜੋ ਕਮੈਂਟ ਆਇਆ ਉਹਦੇ ਤੋਂ ਸਾਨੂੰ ਇਹ ਨਹੀਂ ਪਤਾ ਲੱਗਿਆ ਕਿ ਤੁਸੀਂ ਕਿਹੜੀ ਜਗ੍ਹਾ ਰਹਿੰਦੇ ਹੋ, ਤੁਹਾਡਾ ਸ਼ਹਿਰ, ਕਸਬਾ, ਪਿੰਡ ਕਿਹੜਾ ਹੈ। ਜੇਕਰ ਤੁਸੀਂ ਸਾਨੂੰ ਇਹ ਦੱਸੋ ਕਿ ਤੁਸੀਂ ਕਿੱਥੇ ਰਹਿੰਦੇ ਹੋ ਤਾਂ ਅਸੀਂ ਆਪਣੀ ਸਰਕੂਲੇਸ਼ਨ ਵਿਭਾਗ ਦੀ ਟੀਮ ਦੇ ਨਾਲ ਗੱਲ ਕਰਾਂਗੇ ਅਤੇ ਤੁਹਾਡੇ ਤੱਕ ਅਖਬਾਰ ਪੁੱਜਦਾ ਕਰਨ ਦਾ ਉਪਰਾਲਾ ਕਰਾਂਗੇ। ਉਮੀਦ ਹੈ ਕਿ ਤੁਸੀਂ ਸਾਨੂੰ ਇਸ ਬਾਰੇ ਜ਼ਰੂਰ ਸੂਚਿਤ ਕਰੋਗੇ। ਇੱਥੇ ਹੀ ਰਵਨੀਤ ਮੈਨੂੰ ਯਾਦ ਆਇਆ, ਪਿਛਲੀ ਵਾਰ ਬੁਜ਼ੁਰਗ ਜੀ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਉਹਨਾਂ ਦੀ ਈਮੇਲ ਸਾਡੇ ਤੱਕ ਨਹੀਂ ਪਹੁੰਚਦੀ ਤੇ ਅੱਜ ਤੱਕ ਵੀ ਸਾਨੂੰ ਉਹਨਾਂ ਦੀ ਕੋਈ ਈਮੇਲ ਨਹੀਂ ਪਹੁੰਚੀ। ਉਹ ਵੀ ਸਾਨੂੰ ਖੱਤ ਪਾ ਸਕਦੇ ਨੇ ਤੇ ਸਾਨੂੰ ਦੱਸ ਸਕਦੇ ਨੇ ਕਿ ਕੀ ਉਹਨਾਂ ਨੇ ਸਾਨੂੰ ਈਮੇਲ ਕਰਨ ਦੀ ਕੋਸ਼ਿਸ਼ ਕੀਤੀ।
ਜੀ, ਅਖਬਾਰ ਦੇ ਵਿੱਚ ਵੀ ਸਾਡਾ ਪਤਾ ਲਿਖਿਆ ਹੁੰਦਾ ਖਤ ਭੇਜਣ ਲਈ, ਪਰ ਤੁਹਾਨੂੰ ਫਿਰ ਜੀ ਬਿਲਕੁਲ, ਸਾਡਾ ਪਤਾ ਹੈ ਦੀ ਟ੍ਰਿਬਿਊਨ ਟਰਸਟ, ਸੈਕਟਰ 29 ਸੀ, ਚੰਡੀਗੜ੍ਹ, ਪਿੰਨ ਕੋਡ ਹੈ ਜੀ 160030।
ਫਿਰ ਵੀ ਤੁਸੀਂ ਦੱਸ ਦਿਓ ਇੱਕ ਵਾਰੀ। ਹਾਂਜੀ, ਇੱਕ ਮੇਰੇ ਖਿਆਲ ਚਿੱਠੀ ਸਾਡੇ ਪਾਠਕ ਰਮੇਸ਼ਵਰ ਸਿੰਘ ਹੋਰਾਂ ਦੀ ਹੈ। ਉਹਨਾਂ ਨੇ ਪੰਜਾਬੀ ਮਾਂ ਬੋਲੀ ਨੂੰ ਉਤਸ਼ਾਹਿਤ ਕਰਨ ਦੇ ਲਈ ਕੀਤੇ ਯਤਨਾਂ ਬਾਰੇ ਗੱਲ ਕੀਤੀ ਸੀ। ਮੇਰਾ ਖਿਆਲ ਆ ਉਹਨਾਂ ਦੀ ਗੱਲ ਸਾਨੂੰ ਸਾਰਿਆਂ ਨਾਲ ਸਾਂਝੀ ਕਰਨੀ ਚਾਹੀਦੀ ਹੈ।
ਹਾਂਜੀ, ਉਹਨਾਂ ਨੇ ਕਿਹਾ ਹੈ ਕਿ ਮੈਂ ਪੰਜਾਬੀ ਮਾਂ ਬੋਲੀ ਪ੍ਰਤੀ ਆਪਣਾ ਫਰਜ਼ ਨਿਭਾਇਆ ਹੈ। ਉਹਨਾਂ ਦੱਸਿਆ ਹੈ ਕਿ ਉਹਨਾਂ ਨੇ ਮਾਣਯੋਗ ਹਾਈ ਕੋਰਟ ਤੱਕ ਪਹੁੰਚ ਕੀਤੀ ਤਾਂ ਜਾ ਕੇ ਬਿਜਲੀ ਦੇ ਬਿੱਲ ਪੰਜਾਬੀ 'ਚ ਹੋ ਸਕੇ, ਨਹੀਂ ਤਾਂ ਇਹ ਅੰਗਰੇਜ਼ੀ 'ਚ ਹੀ ਆਉਂਦੇ ਸੀ।
ਰਮੇਸ਼ਵਰ ਜੀ, ਤੁਹਾਡਾ ਉਪਰਾਲਾ ਬਹੁਤ ਸ਼ਲਾਘਾਯੋਗ ਹੈ। ਤੁਹਾਡੇ ਇਸ ਕਾਰਜ ਨਾਲ ਹੋਰਨਾਂ ਨੂੰ ਵੀ ਪ੍ਰੇਰਨਾ ਮਿਲਦੀ ਹੈ ਕਿ ਉਹ ਮਾਂ ਬੋਲੀ ਪੰਜਾਬੀ ਨੂੰ ਬਣਦਾ ਦਰਜਾ ਤੇ ਸਤਿਕਾਰ ਦਿਵਾਉਣ ਲਈ ਆਪੋ ਆਪਣੇ ਪੱਧਰ ਤੇ ਉਪਰਾਲੇ ਜਾਰੀ ਰੱਖਣ। ਦਰਸ਼ਕੋ, ਇਜਾਜ਼ਤ ਦਿਓ, ਅਗਲੇ ਹਫ਼ਤੇ ਫਿਰ ਮਿਲਾਂਗੇ ਤੁਹਾਡੇ ਨਵੇਂ ਖਤਾਂ ਦੇ ਨਾਲ।
ਬਹੁਤ ਸ਼ੁਕਰੀਆ।